ਖਾਣੀਆਂ ਤਾਂ ਹੁੰਦੀਆਂ ਨੇ ਦੋ ਰੋਟੀਆਂ ਮਰ ਜਾਂਦੇ ਲੋਕੀ ਢੋ ਢੋ ਰੋਟੀਆਂ।
ਜੀ, ਹੂੰ।
ਭੁੱਖ ਨੂੰ ਮਿਟਾਉਣਾ ਹੁੰਦਾ ਕੰਮ ਰੋਟੀ ਦਾ, ਮਿੱਠੀ ਮਿੱਠੀ ਦੇਣ ਖੁਸ਼ਬੂ ਰੋਟੀਆਂ।
ਹੂੰ। ਵਾਹ ਜੀ ਵਾਹ।
ਚਲਾਕ ਬੰਦਾ ਪਹਿਲਾਂ ਹੀ ਦੋ ਪਾਸੇ ਕਰ ਲੈਂਦਾ ਵੀ ਦੋ ਕਿਤੇ ਘੱਟ ਜਾਣਗੀਆਂ ਤਾਂ ਮੇਰੇ ਜੋਗੀਆਂ ਤਾਂ ਪਈਆਂ ਰਹਿਣ।
ਹੂੰ।
ਹੋਵੇ ਕਿਤੇ ਖਤਰਾ ਜੇ ਥੁੜ ਜਾਣ ਦਾ, ਕਈ ਬੰਦੇ ਲੈਂਦੇ ਆ ਲਕੋ ਰੋਟੀਆਂ। ਵੰਡ ਕੇ ਤੇ ਖਾਣ ਦਾ ਸਵਾਦ ਵੱਖਰਾ, ਵਿਤ ਕਰੇ ਵਖੇਵੇਂ ਦੇਣ ਧੋ ਰੋਟੀਆਂ।
ਹੂੰ। ਇਹ ਮਤਲਬ ਕਿ ਘਰਦਿਆਂ ਨੇ ਰੋਟੀ ਪੁੱਛੀ, ਉੱਥੋਂ ਹੀ ਕਵਿਤਾ ਬਣਾਤੀ।
ਹਾਂ, ਜਦੋਂ ਨਾ ਪੁੱਛਣ ਉਦੋਂ ਵੀ ਬਣਾ ਸਕਦੇ।
ਅੱਛਾ, ਵੀ ਇਹ ਜਿਹੜਾ ਸਿਲਸਿਲਾ ਤੁਹਾਡਾ ਕਵਿਤਾਵਾਂ ਦਾ ਕਦੋਂ ਸ਼ੁਰੂ ਹੁੰਦਾ ਤੇ ਕਿਵੇਂ ਸ਼ੁਰੂ ਹੁੰਦਾ?
ਉਹ ਪਹਿਲੀ ਤਾਂ ਸ਼ਾਇਦ ਮੈਨੂੰ ਨਹੀਂ ਯਾਦ ਹੁਣ।
ਹੂੰ।
ਵੈਸੇ ਹੈ ਉਹ ਵੀ ਹਾਸਰਾ ਸੀ।
ਹੂੰ।
ਤੇ ਉਹ ਪਿੰਡ ਦੇ ਹੀ ਕਿਸੇ ਸੱਜਣ ਤੇ ਤਵਾ ਲਾ ਕੇ ਲਿਖ ਦਿੱਤੀ ਸੀ ਉਹੀ।
ਅੱਛਾ।
ਇਸ ਕਰਕੇ ਹੁਣ ਤੇ ਯਾਦ ਕਰਨ ਦਾ ਫਾਇਦਾ ਵੀ ਨਹੀਂ।
ਹੂੰ।
ਉਹ ਕਵਿਤਾ ਪਹਿਲੀ ਕਵਿਤਾ ਸੀ।
ਦੋ ਚਾਰ ਲਾਈਨਾਂ ਸੁਣਾਏ ਦਿਓ। ਪਹਿਲੀ ਕਵਿਤਾ ਤਾਂ ਬੰਦੇ ਨੂੰ ਵੈਸੇ ਯਾਦ ਰੱਖਣੀ ਚਾਹੀਦੀ ਹੈ।
ਨਹੀਂ, ਉਹ ਯਾਦ ਰੱਖਣ ਦੇ ਨਹੀਂ, ਉਹਦੇ ਤੇ ਮੈਨੂੰ ਭੁੱਲਣ ਦੇ ਪੈਸੇ ਮਿਲੇ ਸੀ।
ਅੱਛਾ।
ਜਦੋਂ ਮੈਂ ਕਵਿਤਾ ਸੁਣਾਈ, ਮੇਰੇ ਚਾਚਾ ਜੀ ਨੇ ਮੈਨੂੰ ਦਸ ਰੁਪਈਏ ਦਿੱਤੇ।
ਹਾਂ, ਅੱਛਾ ਜੀ।
ਉਹ ਇਸ ਕਰਕੇ ਦਿੱਤੇ ਵੀ ਬਾਹਰ ਨਹੀਂ ਸੁਣਾਉਣੀ ਕਹਿੰਦੇ।
ਅੱਛਾ। ਮੈਂ ਕਹਿੰਦਾ ਵੀ ਆਪਾਂ ਕਵਿਤਾਵਾਂ ਤੁਹਾਡੀਆਂ ਸੁਣੀਏ, ਗੀਤ ਸੁਣੀਏ, ਵੀ ਇਹ ਪੁੱਛਣਾ ਜ਼ਰੂਰ ਚਾਹਾਂਗਾ ਵੀ ਇਹ ਜਿਹੜਾ ਸਿਲਸਿਲਾ ਤੁਹਾਡਾ ਕਵਿਤਾਵਾਂ ਦਾ ਕਦੋਂ ਸ਼ੁਰੂ ਹੁੰਦਾ ਤੇ ਕਿਵੇਂ ਸ਼ੁਰੂ ਹੁੰਦਾ?
ਪਹਿਲੀ ਕਵਿਤਾ ਤਾਂ ਲਿਖੀ ਸੀ, ਕੋਸ਼ਿਸ਼ ਕੀਤੀ ਸੀ ਲਿਖਣ ਦੀ ਉੱਨੀ ਸੌ ਸਤਾਨਵੇਂ 'ਚ।
ਅੱਛਾ ਜੀ।
ਚਮਨ ਹਰਗੋਬਿੰਦਪੁਰੀ ਜੀ ਦਾ ਤੁਸੀਂ ਨਾਂ ਸੁਣਿਆ ਹੋਣਾ।
ਹਾਂਜੀ, ਹਾਸ ਰਸ ਕਵੀ ਨੇ।
ਹਾਂ, ਚੰਨਣ ਸਿੰਘ ਚਮਨ ਹਰਗੋਬਿੰਦਪੁਰੀ, ਉਹ ਪਿੰਡ ਆਏ ਸੀ, ਕੋਈ ਸਮਾਗਮ ਸੀ, ਉਹਦੇ 'ਚ ਉਹਨਾਂ ਕਵਿਤਾ ਸੁਣਾਈਆਂ ਸੀ।
ਹਾਂਜੀ।
ਇੱਕ ਤਾਂ ਅੰਮ੍ਰਿਤ ਦੀ ਸ਼ਕਤੀ ਦੁਨੀ ਚੰਦ ਵਾਲੀ ਤੇ ਭਾਈ ਬਚਿੱਤਰ ਸਿੰਘ ਵਾਲੀ ਇੱਕ ਭਾਈ ਲੱਲਾ ਜੀ ਵਾਲੀ।
ਹੂੰ। ਜੀ, ਹੂੰ।
ਤੇ ਉਹਨਾਂ ਦੀ ਕਵਿਤਾ ਸੁਣ ਕੇ ਸੰਗਤਾਂ ਬਹੁਤ ਪ੍ਰਸੰਨ ਹੋਈਆਂ, ਪੂਰਾ ਹਾਸ ਰਸ ਵੀ ਤੇ ਬੀਰ ਰਸ ਵੀ ਉਹਦੇ 'ਚ ਹੁੰਦਾ।
ਜੀ।
ਉਹਨਾਂ ਦੀ ਕਵਿਤਾ ਸੁਣ ਕੇ ਪਹਿਲੀ ਵਾਰ ਲਿਖਣ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਸ਼ਾਇਦ ਮੈਂ ਨੌਵੀਂ 'ਚ ਸੀ।
ਹੂੰ।
ਤੇ ਬਾਕੀ ਜਿਹੜੀਆਂ ਤੁਸੀਂ ਇਹ ਹੁਣ ਸੁਣਦੇ ਪੜ੍ਹਦੇ ਕਵਿਤਾਵਾਂ, ਉਹ ਪਹਿਲੀ ਤਾਂ ਸ਼ਾਇਦ ਮੈਨੂੰ ਵੀ ਨਹੀਂ ਯਾਦ ਹੁਣ।
ਹੂੰ।
ਵੈਸੇ ਹੈ ਉਹ ਵੀ ਹਾਸਰਾ ਸੀ।
ਹੂੰ।
ਤੇ ਉਹ ਪਿੰਡ ਦੇ ਹੀ ਕਿਸੇ ਸੱਜਣ ਤੇ ਤਵਾ ਲਾ ਕੇ ਲਿਖ ਦਿੱਤੀ ਸੀ ਉਹੀ।
ਅੱਛਾ।
ਇਸ ਕਰਕੇ ਹੁਣ ਤੇ ਯਾਦ ਕਰਨ ਦਾ ਫਾਇਦਾ ਵੀ ਨਹੀਂ।
ਹੂੰ।
ਉਹ ਕਵਿਤਾ ਪਹਿਲੀ ਕਵਿਤਾ ਸੀ।
ਦੋ ਚਾਰ ਲਾਈਨਾਂ ਸੁਣਾਏ ਦਿਓ। ਪਹਿਲੀ ਕਵਿਤਾ ਤਾਂ ਬੰਦੇ ਨੂੰ ਵੈਸੇ ਯਾਦ ਰੱਖਣੀ ਚਾਹੀਦੀ ਹੈ।
ਨਹੀਂ, ਉਹ ਯਾਦ ਰੱਖਣ ਦੇ ਨਹੀਂ, ਉਹਦੇ ਤੇ ਮੈਨੂੰ ਭੁੱਲਣ ਦੇ ਪੈਸੇ ਮਿਲੇ ਸੀ।
ਅੱਛਾ।
ਜਦੋਂ ਮੈਂ ਕਵਿਤਾ ਸੁਣਾਈ, ਮੇਰੇ ਚਾਚਾ ਜੀ ਨੇ ਮੈਨੂੰ ਦਸ ਰੁਪਈਏ ਦਿੱਤੇ।
ਹਾਂ, ਅੱਛਾ ਜੀ।
ਉਹ ਇਸ ਕਰਕੇ ਦਿੱਤੇ ਵੀ ਬਾਹਰ ਨਹੀਂ ਸੁਣਾਉਣੀ ਕਹਿੰਦੇ।
ਅੱਛਾ।
ਕਵਿਤਾ ਜਿਹੜੀ ਸੀ ਉਹ ਜਦੋਂ ਆਪਾਂ ਹਾਸੇ ਹਾਸੇ 'ਚ ਜੋੜ ਲੈਂਦੇ ਹਾਂ,
ਹੂੰ ਹਾਂਜੀ, ਲਾਈਨਾਂ,
ਤੇ ਇੱਕ ਦੂਜੇ ਦੇ ਹੱਸਣ ਹਸਾਉਣ ਲਈ ਕਹਿ ਲਓ, ਅਸੀਂ ਗੁਰੂ ਘਰ ਸੇਵਾ ਕਰਦੇ ਹੁੰਦੇ ਸੀ, ਪਾਠ ਦੀ ਡਿਊਟੀ ਲਾ ਲੈਂਦੇ ਸਾਂ ਛੋਟੇ ਛੋਟੇ ਹੁੰਦਿਆਂ
ਜੀ।
ਅਤੇ ਉਦੋਂ ਜਿੰਨੇ ਵੀ ਵੀਰ ਸੀ ਉੱਥੇ ਸੇਵਾ ਕਰਦੇ ਸੀ, ਹੱਸਦੇ ਸੀ।
ਹੂੰ।
ਕਿਤੇ ਨਾ ਕਿਤੇ ਜਿਵੇਂ ਕਹਿ ਲਓ ਕਿ ਉਹ ਚਮਨ ਸਾਹਿਬ ਨੇ ਜਿਹੜਾ ਰੰਗ ਬੰਨ੍ਹਿਆ ਸੀ, ਸਾਨੂੰ ਜੀਅ ਕੀਤਾ ਵੀ ਆਪਾਂ ਵੀ ਕਰੀਏ।
ਅੱਛਾ।
ਫਿਰ ਅਸੀਂ ਵੀ ਇੱਕ ਕਵਿਤਾ ਜੋੜ ਕੇ ਸੁਣਾ ਲਈ।
ਹੂੰ।
ਬਾਕੀ ਜਿਹੜੀਆਂ ਕਵਿਤਾਵਾਂ ਦਾ ਜਿਹੜੀਆਂ ਬਾਅਦ 'ਚ ਲਿਖੀਆਂ, ਉਹ ਸਿਲਸਿਲਾ ਉਹ ਸ਼ੁਰੂ ਕੀਤਾ ਦੋ ਹਜ਼ਾਰ ਇੱਕ ਦੋ ਤੋਂ ਬਾਅਦ, ਉਦੋਂ ਕੁ ਤੋਂ ਬਾਅਦ ਲਿਖਣੀਆਂ ਸ਼ੁਰੂ ਕੀਤੀਆਂ।
ਅੱਛਾ ਜੀ। ਪਰ ਅੱਜ ਤਾਂ ਕਹਿੰਦੇ ਤੁਸੀਂ ਕਵਿਤਾ ਤੁਹਾਨੂੰ ਐਵੇਂ ਉਤਰਦੀ ਆ ਵੀ ਜੇ ਇੱਕ ਵਾਰ ਉਤਰ ਗਈ ਕਵਿਤਾ ਤਾਂ ਤੁਸੀਂ ਸਕਿੰਟਾਂ 'ਚ ਕਵਿਤਾ ਲਿਖ ਦਿੰਦੇ ਹੋ ਜਾਂ ਮਿੰਟਾਂ ਦੇ ਵਿੱਚ ਹੀ।
ਅਤੇ ਹਾਂ, ਹੁੰਦਾ ਕਦੀ ਕਦੀ ਹੈ ਵੀ ਜੇ ਕਵਿਤਾ ਦਿਮਾਗ 'ਚ ਆਉਂਦੀ ਹੈ ਤਾਂ ਬੜੀ ਜਿਵੇਂ ਕਹਿ ਲਓ ਵੀ ਦਰਿਆ ਦੇ ਵਹਿਣ ਵਾਂਗੂ ਲਿਖੀ ਜਾਂਦੀ ਹੈ, ਪਰ ਕਈ ਵਾਰ ਜੇ ਆਪ ਚਾਹ ਕੇ ਲਿਖੋ ਫਿਰ ਨਹੀਂ ਲਿਖੀ ਜਾਂਦੀ।
ਹਾਂਜੀ। ਅੱਛਾ ਜੀ।
ਸਹਿਜ ਸੁਭਾਅ, ਕਿਤੇ ਪ੍ਰਸ਼ਾਦਾ ਪੁੱਛ ਲਿਆ, ਕਿਤੇ ਘਰਦਿਆਂ ਨੇ ਪੁੱਛਿਆ ਵੀ ਰੋਟੀ ਖਾ ਲਓ,
ਹੂੰ।
ਅਤੇ ਰੋਟੀ ਖਾਣ ਦਾ ਦੁਪਹਿਰ ਦਾ ਟਾਈਮ ਸੀ, ਮੈਂ ਕਿਹਾ ਤਿਆਰ ਕਰ ਦਿਓ।
ਹੂੰ। ਅੱਛਾ।
ਫਿਰ ਉਹਨਾਂ ਵੈਸੇ ਪੁੱਛ ਲਿਆ, ਦੂਰ ਬੈਠੇ ਹਾਂ ਬਾਹਰ ਛਾਵੇਂ ਦਰਖਤ ਦੇ, ਅਤੇ ਦੁਬਾਰਾ ਵਾਰ-ਵਾਰ ਗੇੜੇ ਰਸੋਈ 'ਚੋਂ ਲਾਉਣੇ ਔਖੇ ਹੁੰਦੇ ਆ, ਅਤੇ ਉਹਨਾਂ ਵੈਸੇ ਪੁੱਛ ਲਿਆ ਵੀ ਕਿੰਨੀਆਂ ਲਾ ਲਾਂ।
ਹੂੰ। ਹੂੰ। ਜੀ। ਹਾਂ।
ਮੈਂ ਕਹਿ ਤਾ ਵੀ ਦੋ ਫੁਲਕੇ ਲਾ ਦਿਓ ਹੈ ਨਾ।
ਹਾਂ।
ਅਤੇ ਘਰ ਦੇ ਪ੍ਰਸ਼ਾਦਾ ਤਿਆਰ ਕਰਨ ਲੱਗ ਗਏ ਅਤੇ ਮੈਂ ਉਹਦੀ ਕਵਿਤਾ, ਪ੍ਰਸ਼ਾਦਿਆਂ ਦੀ ਗੱਲ, ਰੋਟੀਆਂ ਦੀ ਕਵਿਤਾ ਮੇਰੇ ਦਿਮਾਗ 'ਚ ਆ ਗਈ।
ਅੱਛਾ।
ਅਤੇ ਉਹ ਬੈਠੇ ਬੈਠੇ ਹੀ ਖਾਣੀਆਂ ਤਾਂ ਹੁੰਦੀਆਂ ਨੇ ਦੋ ਰੋਟੀਆਂ, ਅਤੇ ਮੇਰੇ ਕੋਲ ਮੋਬਾਇਲ ਹੁੰਦਾ, ਫਿਰ ਮੈਂ ਮੋਬਾਇਲ 'ਚ ਟਾਈਪ ਕਰਕੇ ਰੱਖ ਲਿਆ।
ਹੂੰ। ਅੱਛਾ ਜੀ।
ਉਹ ਇੰਨੇ ਕੁ ਨਾਲ ਹੀ ਵੀ ਰੋਟੀ ਕਿੰਨੀਆਂ ਖਾਣੀਆਂ, ਵੀ ਦੋ ਖਾਣੀਆਂ, ਅਤੇ ਦੋ ਤੋਂ ਕਵਿਤਾ ਬਣ ਗਈ।
ਠੀਕ ਹੈ।
ਖਾਣੀਆਂ ਤਾਂ ਹੁੰਦੀਆਂ ਨੇ ਦੋ ਰੋਟੀਆਂ, ਮਰ ਜਾਂਦੇ ਲੋਕੀ ਢੋ ਢੋ ਰੋਟੀਆਂ।
ਹੂੰ। ਹੂੰ।
ਸਾਰੀ ਜ਼ਿੰਦਗੀ ਬੰਦਾ ਰੋਟੀਆਂ ਢੋਈ ਜਾਂਦਾ।
ਹਾਂ।
ਜੋ ਵੀ ਕੁਝ ਆਪਾਂ ਇਕੱਠਾ ਕਰਦੇ ਹਾਂ ਅਸਲ 'ਚ ਰੋਟੀਆਂ ਹੀ ਆ।
ਹਾਂਜੀ।
ਜੇਬ 'ਚ ਜਿਹੜੇ ਪੈਸੇ ਨੇ ਉਹ ਵੀ ਸਮਝ ਲਓ ਵੀ ਰੋਟੀਆਂ ਦਾ ਹੀ ਪ੍ਰਬੰਧ ਹੈ, ਉਮਰਾਂ ਦਾ, ਪੀੜ੍ਹੀਆਂ ਦਾ।
ਹੂੰ।
ਇਸੇ ਖਿਆਲ ਤੋਂ ਹੀ ਕਵਿਤਾ ਆ ਗਈ, ਇੱਦਾਂ ਆ ਜਾਂਦੀ। ਖਾਣੀਆਂ ਤਾਂ ਹੁੰਦੀਆਂ ਨੇ ਦੋ ਰੋਟੀਆਂ, ਮਰ ਜਾਂਦੇ ਲੋਕੀ ਢੋ ਢੋ ਰੋਟੀਆਂ।
ਆਉਣ ਦਿਓ ਫਿਰ। ਜੀ। ਢੋ ਰੋਟੀਆਂ। ਹੂੰ।
ਭੁੱਖ ਨੂੰ ਮਿਟਾਉਣਾ ਹੁੰਦਾ ਕੰਮ ਰੋਟੀ ਦਾ, ਮਿੱਠੀ ਮਿੱਠੀ ਦੇਣ ਖੁਸ਼ਬੋ ਰੋਟੀਆਂ।
ਹੂੰ। ਵਾਹ ਜੀ ਵਾਹ।
ਕਦੀ ਲੂਣ ਧੂੜ ਕੇ ਲੰਘਾਈਏ ਸੁੱਕੀਆਂ, ਅਤੇ ਕਦੀ ਖਾਈਏ ਲਾ ਲਾ ਘਿਓ ਰੋਟੀਆਂ।
ਹੂੰ।
ਕਦੀ ਕਦੀ ਤਿੰਨ ਤਿੰਨ ਹੋਣ ਸਬਜ਼ੀਆਂ, ਅਤੇ ਕਦੀ ਖਾਈਏ ਚਾਹ 'ਚ ਡੁਬੋ ਰੋਟੀਆਂ।
ਵਾਹ ਜੀ ਵਾਹ।
ਕਿਸੇ ਕੋਲ ਪੱਕੀਆਂ ਪਕਾਈਆਂ ਪੁੱਜੀਆਂ, ਕਿਸੇ ਦੀਆਂ ਬਣਨ ਚੱਕੀ ਝੋ ਰੋਟੀਆਂ।
ਹੂੰ।
ਲੱਭ ਲੱਭ ਰੋਟੀਆਂ ਗਵਾਚ ਜਾਈਦਾ, ਬਣ ਕੇ ਪਸੀਨਾ ਜਾਣ ਚੋ ਰੋਟੀਆਂ।
ਵਾਹ। ਹੂੰ।
ਹੱਥ ਪੈਰ ਹੋਣ ਜੇ ਨਰੋਏ ਬੰਦੇ ਦੇ, ਹੱਡ ਪੈਰ ਹੋਣ ਜੇ ਨਰੋਏ ਬੰਦੇ ਦੇ, ਹੱਥ ਜੋੜ ਜਾਂਦੀਆਂ ਖਲੋ ਰੋਟੀਆਂ।
ਜੀ। ਹੂੰ।
ਕਦੀ ਕਦੀ ਆਉਂਦੀਆਂ ਨੇ ਐਨ ਟਾਈਮ 'ਤੇ, ਕਦੀ ਲੇਟ ਫੇਟ ਜਾਣ ਹੋ ਰੋਟੀਆਂ।
ਹੂੰ। ਹੋਰ ਰੋਟੀਆਂ, ਵਾਹ।
ਹੋਵੇ ਕਿਤੇ ਖਤਰਾ ਜੇ ਥੁੜ ਜਾਣ ਦਾ, ਸਿਆਣੇ ਬੰਦੇ ਲੈਂਦੇ ਆ ਲਕੋ ਰੋਟੀਆਂ।
ਹੂੰ। ਜੀ।
ਬੰਦਾ ਨਾ ਚਲਾਕ ਬੰਦਾ ਪਹਿਲਾਂ ਹੀ ਦੋ ਪਾਸੇ ਕਰ ਲੈਂਦਾ ਵੀ ਦੁਆ ਕਿਤੇ ਘੱਟ ਜਾਣਗੀਆਂ ਤਾਂ ਮੇਰੇ ਜੋਗੀਆਂ ਤਾਂ ਪਈਆਂ ਰਹਿਣ।
ਹੂੰ।
ਹੋਵੇ ਕਿਤੇ ਖਤਰਾ ਜੇ ਥੁੜ ਜਾਣ ਦਾ, ਕਈ ਬੰਦੇ ਲੈਂਦੇ ਆ ਲਕੋ ਰੋਟੀਆਂ।
ਹੂੰ।
ਵੰਡ ਕੇ ਤੇ ਖਾਣ ਦਾ ਸਵਾਦ ਵੱਖਰਾ, ਵਿਤਕਰੇ ਵਖੇਵੇਂ ਦੇਣ ਧੋ ਰੋਟੀਆਂ।
ਹੂੰ। ਵਾਹ।
ਤੇ ਸੱਚਮੁੱਚ ਬੜੀਆਂ ਸਵਾਦ ਹੁੰਦੀਆਂ, ਹੱਕ ਦੀ ਕਮਾਈ ਦੀਆਂ ਜੋ ਰੋਟੀਆਂ।
ਦੀਆਂ ਜੋ ਰੋਟੀਆਂ, ਵਾਹ।
ਕੰਮ ਵਾਲੇ ਬੰਦਿਆਂ ਦੀ ਲੋੜ ਹੁੰਦੀਆਂ ਤੇ ਰੱਜੇ ਪੁੱਜੇ ਵਿਹਲਿਆਂ ਦੀ ਸ਼ੋ ਰੋਟੀਆਂ। ਜੂਠ ਵਿੱਚ ਛੱਡੀਏ ਤੇ ਦੁਖੀ ਹੁੰਦੀਆਂ, ਸੜ ਗਲ ਮਾਰਦੀਆਂ ਬੋ ਰੋਟੀਆਂ।
ਹੂੰ।
ਭੁੱਖਿਆਂ ਦੇ ਢਿੱਡ ਵਿੱਚ ਜਦੋਂ ਪੈਣ ਨਾ, ਉਦੋਂ ਫਿਰ ਪੈਂਦੀਆਂ ਨੇ ਰੋ ਰੋਟੀਆਂ।
ਹੂੰ।
ਕਰੀ ਨਾ ਰਟੌਲ ਮਾਣ ਤੌਣ ਵੇਖ ਕੇ, ਰੱਬ ਦਿੰਦਾ ਸਭ ਦਾ ਪਿਓ ਰੋਟੀਆਂ।
ਪਿਓ ਰੋਟੀਆਂ, ਵਾਹ ਵਾਹ।
ਖਾਣੀਆਂ ਤਾਂ ਹੁੰਦੀਆਂ ਨੇ ਦੋ ਰੋਟੀਆਂ, ਮਰ ਜਾਂਦੇ ਲੋਕੀ ਢੋ ਢੋ ਰੋਟੀਆਂ।
ਵਾਹ ਜੀ ਵਾਹ। ਇਹ ਮਤਲਬ ਕਿ ਘਰਦਿਆਂ ਨੇ ਰੋਟੀ ਪੁੱਛੀ, ਉੱਥੋਂ ਹੀ ਕਵਿਤਾ ਬਣਾਤੀ।
ਹਾਂ, ਜਦੋਂ ਨਾ ਪੁੱਛਣ ਉਦੋਂ ਵੀ ਬਣਾ ਸਕਦੇ।
ਅੱਛਾ।
ਕਵੀਆ ਤੇਰੀ ਕਵਿਤਾ ਸੁਣ ਕੇ ਦੁਨੀਆ ਆਖੇ ਵਾਹ,
ਹਾਂ।
ਉਦਾਂ ਨਾ ਕੋਈ ਰੋਟੀ ਪੁੱਛੇ ਨਾ ਕੋਈ ਪੁੱਛੇ ਚਾਹ। ਕਿਤੇ ਮੈਂ ਐਦਾਂ ਹੀ ਸੁਣਾਤੀ,
ਹੂੰ।
ਕਵਿਤਾ ਲਿਖਣੀ ਹੋਵੇ ਕਵੀਆ ਤੂੰ ਹੈ ਪੂਰਾ ਮਾਹਰ, ਉੱਦਾਂ ਨਾ ਕੋਈ ਘਰੇ ਪੁੱਛਦਾ ਨਾ ਕੋਈ ਪੁੱਛੇ ਬਾਹਰ।
ਜੀ। ਹੂੰ।
ਇਹ ਵੀ ਇਹ ਕਵਿਤਾ ਪੂਰੀ ਕੀਤੀ ਹੋਈ ਆ।
ਅੱਛਾ ਜੀ।
ਆਦਤ ਅਸਲ 'ਚ ਕੀ ਹੁੰਦਾ, ਕਵੀ ਨੇ ਸਾਰੀ ਦੁਨੀਆ ਦਾ ਜੋ ਜਿਹਦਾ ਕਿਸੇ ਦਾ ਵੀ ਅਨੁਭਵ ਹੈ, ਉਹ ਦੂਜੇ ਦਾ ਅਨੁਭਵ ਵੀ ਕਵੀ ਨੇ ਹੀ ਲਿਖਣਾ ਹੁੰਦਾ।
ਹੂੰ। ਹੂੰ।
ਇੱਕ ਇੰਗਲੈਂਡ ਵਾਲੀ ਕਵਿਤਾ ਤੁਸੀਂ ਸੁਣੀ ਹੋਣੀ ਸਾਰਿਆਂ ਨੇ, ਯੂਕੇ ਮੈਂ ਗਿਆ ਸੀ।
ਜੀ।
ਅਤੇ ਮੇਰੀ ਉਮਰ ਤਾਂ ਆਪਣੀ ਘੱਟ ਹੀ ਸੀ ਕਹਿ ਲਓ ਉਦੋਂ, ਅਤੇ ਜਿਹੜਾ ਮੈਂ ਕਵਿਤਾ 'ਚ ਲਿਖਿਆ ਉਹ ਐਕਸਪੀਰੀਅੰਸ ਸੀ, ਅਨੁਭਵ ਸੀ ਵੱਡੀ ਉਮਰ ਵਾਲੇ ਬੰਦਿਆਂ ਦਾ, ਬਜ਼ੁਰਗਾਂ ਦਾ।
ਹੂੰ। ਅੱਛਾ।
ਉਹ ਮੈਨੂੰ ਕਈ ਪੁੱਛਣ ਵੀ ਤੂੰ ਉਹ ਕਿਵੇਂ ਲਿਖਿਆ, ਮੈਂ ਵੀ ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਅਹਿਸਾਸ ਕਰਕੇ ਵੀ ਉਹ ਕੀ ਸੋਚਦੇ ਨੇ, ਅਤੇ ਉਹ ਕਵਿਤਾ ਦੇ ਵਿੱਚ ਪਾ ਦਿੱਤਾ ਵੀ ਇੱਕ ਜਿਹਦੀ ਉਮਰ ਲੰਘੀ ਹੋਈ ਉਹ ਬੰਦਾ ਕੀ ਸੋਚ ਰਿਹਾ।
ਹੂੰ। ਅੱਛਾ।
ਆਪਾਂ ਪੂਰਾ ਤਾਂ ਨਹੀਂ ਸਮਝ ਸਕਦੇ ਪਰ ਨੇੜੇ ਤੇੜੇ ਤਾਂ ਜਾ ਸਕਦੇ ਹਾਂ।
ਹੂੰ।
ਕਵਿਤਾ ਆਪਾਂ ਆਪਣਾ ਅਨੁਭਵ ਵੀ ਲਿਖ ਦਿੰਦੇ ਹਾਂ, ਕਿਸੇ ਦਾ ਵੀ ਲਿਖ ਦਿੰਦੇ ਹਾਂ। ਕਵੀ ਦੀ ਤਾਂ ਡਿਊਟੀ ਆ ਨਾ ਵੀ ਜਿਹੜੇ ਜਿਹਦੀ ਵੀ ਆਵਾਜ਼ ਕਿਸੇ ਦੇ ਵੀ ਮਨ ਦੀ ਹੈ, ਉਹ ਮਨ 'ਚ ਨਾ ਰਹੇ, ਉਹ ਪਹੁੰਚੇ ਬਾਹਰ।
ਹੂੰ। ਹੂੰ। ਬਿਨਾਂ ਅਨੁਭਵ ਤੋਂ ਮਨ ਘੜਤ ਇੱਕ ਕਲਪਨਾ ਵੀ ਲਿਖ ਦਿੰਦੇ ਆ ਕਵੀ।
ਕਲਪ ਕਵੀ ਕਲਪਨਾ ਤੋਂ ਬਿਨਾਂ ਤੁਰ ਹੀ ਨਹੀਂ ਸਕਦਾ।
ਹੂੰ।
ਕਲਪਨਾ ਜਿਹੜੀ ਹੈ ਉਹ ਕਵਿਤਾ ਦਾ ਅੰਗ ਆ।
ਜੀ।
ਕਵਿਤਾ ਦਾ ਅੰਗ, ਮੇਨ ਅੰਗ ਕਹਿ ਲਓ, ਕਲਪਨਾ ਹੈ।
ਹੂੰ।
ਉਹਦਾ ਕਾਰਨ ਇਹ ਹੈ ਕਿ ਜੋ ਹੋਇਆ ਬੀਤਿਆ ਕਿਸੇ ਨੇ ਕਿਹਾ,
ਹੂੰ।
ਉਹ ਵੀ ਬਹੁਤ ਘੱਟ ਹੁੰਦਾ।
ਹੂੰ।
ਨਾ ਤਾਂ ਸਾਰਾ ਕੁਝ ਲਿਖਿਆ ਜਾਂਦਾ ਹੈ, ਨਾ ਸਾਰਾ ਕੁਝ ਕੋਈ ਨੋਟ ਹੁੰਦਾ।
ਹੂੰ ਹੂੰ।
ਕਵੀ ਨੇ ਆਪਦੀ ਕਲਪਨਾ ਨਾਲ ਮਹਿਸੂਸ ਕਰਨਾ ਹੁੰਦਾ ਵੀ ਕੌਣ ਕੀ ਸੋਚ ਰਿਹਾ, ਕੀ ਕਹਿ ਰਿਹਾ। ਜੋ ਕਿਸੇ ਨੇ ਨਹੀਂ ਬੋਲਿਆ, ਜੋ ਕਿਸੇ ਨੇ ਨਹੀਂ ਕਿਹਾ, ਕਵੀ ਨੇ ਉਹ ਵੀ ਲਿਖਣਾ ਹੁੰਦਾ।
ਹੂੰ।
ਮੰਨ ਲਓ ਕੋਈ ਇਤਿਹਾਸ ਹੈ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਹੈ ਮੰਨ ਲਓ, ਕੰਧਾਂ ਕੀ ਕਹਿੰਦੀਆਂ, ਹਵਾਵਾਂ ਕੀ ਕਹਿੰਦੀਆਂ, ਹੈ ਨਾ, ਉਹ ਸਾਰਾ ਕੁਝ ਕਵੀ ਦੀ ਕਲਪਨਾ ਹੁੰਦੀ।
ਹੂੰ। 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 ਕਲਪਨਾ ਹੁੰਦੀ।
ਉਹਦੇ 'ਚ ਕਵੀ ਕਾਲ ਤੋਂ ਪਰੇ ਚੱਲ ਜਾਂਦਾ ਕਈ ਵਾਰੀ, ਫਿਰ ਜਿਹੜਾ ਗੱਲਾਂ ਅਜੇ ਹੋਣੀਆਂ ਨੇ ਆਉਣ ਵਾਲੇ ਸਮੇਂ 'ਚ, ਉਹ ਕਵੀ ਪਹਿਲਾਂ ਹੀ ਕਿਸੇ ਦੇ ਮੂੰਹ 'ਚੋਂ ਕਹਾ ਦਿੰਦਾ, ਉਹਦੀ ਕਲਪਨਾ ਹੁੰਦੀ ਆ।
ਹੂੰ। ਹੂੰ।
ਇਹਦੇ ਨਾਲ ਕੀ ਹੁੰਦਾ ਹੈ ਕਿ ਜੋ ਸੇਧ ਹੈ, ਜੋ ਦੇਣਾ, ਜੋ ਅਨੁਭਵ ਦੇਣਾ ਚਾਹੁੰਦਾ, ਉਹ ਪਹੁੰਚ ਜਾਂਦੇ ਨੇ ਅਗਲੇ ਬੰਨੇ।
ਹੂੰ।
ਕਵਿਤਾ ਜਿਹੜੀ ਹੈ ਬਹੁਤ ਕਹਿ ਲਓ ਕਿ ਸਮੇਂ ਸਥਾਨ ਤੋਂ ਪਾਰ ਜਾ ਕੇ ਬੰਦੇ ਦੇ ਅੰਦਰ ਉਹਦੇ ਸੰਸਕਾਰਾਂ ਨੂੰ ਸਿਰਜਦੀ ਆ। ਅਤੇ ਇਸ ਇਸ ਪੱਖ ਤੋਂ ਕਹਿ ਲਓ ਵੀ ਕਲਪਨਾ ਜਿਹੜੀ ਉਹ ਤਾਂ ਇਹਦਾ ਬਹੁਤ ਵੱਡਾ ਅੰਗ ਹੈ ਕਵਿਤਾ ਦਾ।
ਹੂੰ।
ਹਾਂ, ਕਲਪਨਾ ਦਾ ਮਤਲਬ ਝੂਠ ਨਹੀਂ ਹੁੰਦਾ, ਕਲਪਨਾ ਸੱਚਾਈ ਦੇ ਨੇੜੇ ਹੋਣੀ ਚਾਹੀਦੀ, ਉਸ ਹਿਸਾਬ ਦੇ ਨਾਲ ਇਹਦੀ ਤਾਂ ਲੋੜ ਆ।
ਹੂੰ। ਹੂੰ।
ਤਾਂ ਇਹ ਜਿਹੜੀਆਂ ਬਹੁਤੀਆਂ ਕਵਿਤਾਵਾਂ ਨੇ ਉਹ ਅਸੀਂ ਆਪਦੀ ਕਹਿ ਲਓ, ਮੈਂ ਤਾਂ ਚਲੋ ਐਡਾ ਵੱਡਾ ਕਵੀ ਹੈ ਵੀ ਨਹੀਂ, ਆਪਣੇ ਆਪ ਨੂੰ ਸਮਝਦਾ ਨਹੀਂ ਜ਼ਿਆਦਾਤਰ, ਮੈਂ ਤਾਂ ਸਗੋਂ ਆਮ ਹੇਠਲੇ ਪੱਧਰ 'ਤੇ ਹੀ ਆਪਣੇ ਛੋਟੇ ਤਲ 'ਤੇ ਲਿਖ ਦਿੰਦੇ ਹਾਂ। ਕਈ ਵਾਰ ਬਿਲਕੁਲ ਹਲਕੀਆਂ ਫੁਲਕੀਆਂ ਗੱਲਾਂ, ਕੋਈ ਡੂੰਘਾ ਖਿਆਲ ਨਹੀਂ ਹੁੰਦਾ, ਕੋਈ ਕਾਵਿ ਉਡਾਰੀ ਨਹੀਂ ਹੁੰਦੀ।
ਹੂੰ ਹੂੰ।
ਪਰ ਵੈਸੇ ਜਿਹੜੀ ਕਲਪਨਾ ਕਵੀ ਦੀ ਹੈ ਉਹ ਤਾਂ ਬਹੁਤ ਉੱਪਰ ਤੱਕ ਜਾਂਦੀ ਹੈ। ਵੱਡੇ ਲੈਵਲ ਦੀ ਕਵਿਤਾ ਜਿੱਥੇ ਤੁਸੀਂ ਚੱਲ ਜਾਓ, ਕਹਿ ਜਾਓਗੇ ਭਾਈ ਨੰਦ ਲਾਲ ਜੀ ਦੀ ਜਿੱਥੇ ਕਾਵਿ ਉਡਾਰੀ ਹੈ, ਜਾਂ ਭਾਈ ਗੁਰਦਾਸ ਜੀ ਜਿੱਥੋਂ ਤੱਕ ਸੋਚ ਕੇ ਲਿਖਦੇ ਨੇ।